ਦੇ ਫਿਰ ਬੀਜੇਪੀ ਦੇਖੋ ਇੱਕ ਵਡੀਆਂ-ਵਡੀਆਂ ਅਦਰਸ਼ਵਾਦੀ ਗੱਲਾਂ ਕਰਿਆ ਕਰਦੇ ਸੀ ਪੰਜਾਬ ਦਾ ਪਾਣੀ ਲੁੱਟ ਲਿਆ ਕਾਂਗਰਸ ਨੇ ਜੀ ਪੰਜਾਬ ਤੇ ਹਮਲਾ ਕਰਤਾ ਜੀ ਕਾਂਗਰਸ ਨੇ ਕਾਂਗਰਸ ਨੇ ਦਰਬਾਰ ਸਾਹਿਬ ਠਾ ਦਿੱਤਾ ਜੀ 84 ਦੇ ਵਿੱਚ ਸਾਡੇ ਦੰਗੇ ਕਰਾ ਦਿੱਤੇ ਜੀ ਵੱਡੀਆਂ-ਵੱਡੀਆਂ ਗੱਲਾਂ ਕਰਿਆ ਕਰਦੇ ਸੀ ਹੁਣ ਜਿਹੜੀ ਨਾ ਬਿੱਲੀ ਛਾਇਦੋਂ ਬਾਹਰ ਆ ਗਈ ਇਹ ਕਾਂਗਰਸੀ ਸੀ ਅਸਲ ਵਿੱਚ ਪਹਿਲਾਂ ਤੋਂ ਹੀ ਦਿਖਾਵਾ ਇਹਨਾਂ ਦਾ ਮਖੌਟਾ ਹੋਰ ਸੀ ਅੰਦਰੋਂ ਕਾਂਗਰਸੀ ਸੀ ਇਹਨਾਂ ਨੇ ਕਾਂਗਰਸ ਦੀ ਮਦਦ ਕੀਤੀ ਬਿੱਟੂ ਦੀ ਮਦਦ ਕੀਤੀ ਦੋ ਵਾਰ ਲੋਕ ਸਭਾ ਇਲੈਕਸ਼ਨ 2014 ਦੇ ਵਿੱਚ ਇਹਨਾਂ ਨੇ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ ਫਿਰ ਇਹਨਾਂ ਨੇ 2019 ਦੀ ਇਲੈਕਸ਼ਨ ਵਿੱਚ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ ਤੇ ਕਹਿਣ ਨੂੰ ਤੇ ਦਿਖਾਉਣ ਨੂੰ ਕਾਂਗਰਸ ਵਰਧੀ ਸੀ ਪਰ ਅੰਦਰੋਂ ਕਾਂਗਰਸ ਨਾਲ ਲੜੇ ਹੋਏ ਸੀ ਔਰ ਕਹਿਣ ਨੂੰ ਇਹ ਵੀ ਸਿੱਖਾ ਸੀ ਕਹਿਣ ਨੂੰ ਸਿੱਖਨੇ ਪਰ ਅੰਦਰੋਂ ਇਹ ਕਾਂਗਰਸ ਦੇ ਭਗਤ ਸੀਗੇ ਔਰ ਕਾਂਗਰਸ ਨੂੰ ਜਿਤਾਉਣ ਵਾਸਤੇ ਕੰਮ ਕਰਦੇ ਸੀ ਅੱਜ ਕਾਂਗਰਸ ਦੇ ਵਿੱਚ ਸਿੱਧੇ ਤੌਰ ਤੇ ਚਲੇ ਗਏ ਕੋਈ ਫਰਕ ਪਊਗਾ ਦੂਜੀ ਵਾਰ ਆਈ ਸੀ ਦੂਜੇ ਨੰਬਰ ਤੇ ਆਹੀ ਪਿਛਲੀ ਵਾਰੀ ਕੋਈ ਫਰਕ ਲੱਗਦਾ ਵੀ ਲੋਕ ਭਲੇਖੇ ਵਿੱਚ ਸੀ ਲੋਕਾਂ ਦਾ ਭਲੇਖਾ ਦੂਰ ਹੋ ਗਿਆ ਦੇਖੋ ਇੱਕ ਵਡੀਆਂ-ਵਡੀਆਂ ਆਦਰਸ਼ਵਾਦੀ ਗੱਲਾਂ ਕਰਿਆ ਕਰਦੇ ਸੀ ਪੰਜਾਬ ਦਾ ਪਾਣੀ ਲੁੱਟ ਲਿਆ ਕਾਂਗਰਸ ਨੇ ਜੀ ਪੰਜਾਬ ਤੇ ਹਮਲਾ ਕਰਤਾ ਜੀ ਕਾਂਗਰਸ ਨੇ ਕਾਂਗਰਸ ਨੇ ਦਰਬਾਰ ਸਾਹਿਬ ਢਾ ਦਿੱਤਾ ਜੀ 84 ਦੇ ਵਿੱਚ ਸਾਡੇ ਦੰਗੇ ਕਰਾ ਦਿੱਤੇ ਜੀ ਵੱਡੀਆਂ-ਵੱਡੀਆਂ ਗੱਲਾਂ ਕਰਿਆ ਕਰਦੇ ਸੀ ਹੁਣ ਜਿਹੜੀ ਨਾ ਬਿੱਲੀ ਛਾਇਦੋਂ ਬਾਹਰ ਆ ਗਈ ਇਹ ਕਾਂਗਰਸੀ ਸੀ ਅਸਲ ਵਿੱਚ ਪਹਿਲਾਂ ਤੋਂ ਹੀ ਦਿਖਾਵਾ ਇਹਨਾਂ ਦਾ ਮਖੌਟਾ ਹੋਰ ਸੀ ਅੰਦਰੋਂ ਕਾਂਗਰਸੀ ਸੀ ਇਹਨਾਂ ਨੇ ਕਾਂਗਰਸ ਦੀ ਮਦਦ ਕੀਤੀ ਬਿੱਟੂ ਦੀ ਮਦਦ ਕੀਤੀ ਦੋ ਵਾਰ ਲੋਕ ਸਭਾ ਇਲੈਕਸ਼ਨ 2014 ਦੇ ਵਿੱਚ ਇਹਨਾਂ ਨੇ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ ਫਿਰ ਇਹਨਾਂ ਨੇ 2019 ਦੀ ਇਲੈਕਸ਼ਨ ਵਿੱਚ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ ਤੇ ਕਹਿਣ ਨੂੰ ਤੇ ਦਿਖਾਉਣ ਨੂੰ ਕਾਂਗਰਸ ਬ੍ਰੋਧੀ ਸੀ ਪਰ ਅੰਦਰੋਂ ਕਾਂਗਰਸ ਨਾਲ ਲੜੇ ਹੋਏ ਸੀ ਔਰ ਕਹਿਣ ਨੂੰ ਇਹ ਵੀ ਸੱਚਾ ਸੀ ਕਹਨ ਨੂੰ ਸਿੱਖਨੇ ਪਰ ਅੰਦਰੋਂ ਇਹ ਕਾਂਗਰਸ ਦੇ ਭਗਤ ਸੀਗੇ ਔਰ ਕਾਂਗਰਸ ਨੂੰ ਜਿਤਾਉਣ ਵਾਸਤੇ ਕੰਮ ਕਰਦੇ ਸੀ ਅੱਜ ਕਾਂਗਰਸ ਦੇ ਵਿੱਚ ਸਿੱਧੇ ਤੌਰ ਤੇ ਚਲੇ ਗਏ ਕੋਈ ਫਰਕ ਪਊਗਾ ਦੂਜੀ ਵਾਰ ਆਏ ਸੀ ਦੂਜੇ ਨੰਬਰ ਤੇ ਇਹੀ ਪਿਛਲੀ ਵਾਰੀ ਕੋਈ ਫਰਕ ਲੱਗਦਾ ਵੀ ਲੋਕ ਭਲੇਖੇ ਵਿੱਚ ਸੀ ਲੋਕਾਂ ਦਾ ਭਲੇਖਾ ਦੂਰ ਹੋ ਗਿਆ